ਕਈ ਵਾਰ ਜੀਵਨ ਵਿੱਚ ਅਜਿਹੇ ਪਲ ਆਉਂਦੇ ਨੇ ਜਦੋਂ ਦਿਲ ਅੰਦਰੋਂ ਟੁੱਟਦਾ ਮਹਿਸੂਸ ਹੁੰਦਾ ਹੈ, ਜਦੋਂ ਲੱਗਦਾ ਹੈ ਕਿ ਸਾਰੀ ਦੁਨੀਆ ਸਾਡੇ ਖਿਲਾਫ ਖੜ੍ਹੀ ਹੈ। ਉਹ ਪਲ ਜਦੋਂ ਰਾਤਾਂ ਲੰਬੀਆਂ ਹੋ ਜਾਂਦੀਆਂ ਹਨ, ਨੀਂਦ ਅੱਖਾਂ ਤੋਂ ਦੂਰ ਭੱਜ ਜਾਂਦੀ ਹੈ ਤੇ ਦਿਮਾਗ ਵਿੱਚ ਸਿਰਫ ਚਿੰਤਾ ਦੇ ਤੂਫਾਨ ਉੱਠਦੇ ਹਨ। ਚਿੰਤਾ ਚਿਖਾ ਸਮਾਨ ਹੁੰਦੀ ਹੈ। ਜਿਵੇਂ ਚਿਖਾ ਸੜ ਕੇ ਸਭ ਕੁਝ ਸਾੜ ਦਿੰਦੀ ਹੈ, ਉਵੇਂ ਹੀ ਚਿੰਤਾ ਇਨਸਾਨ ਦੀਆਂ ਖੁਸ਼ੀਆਂ, ਹੌਸਲਾ ਤੇ ਜੀਵਨ ਦੀ ਰੌਣਕ ਹੌਲੀ-ਹੌਲੀ ਖਾ ਜਾਂਦੀ ਹੈ। ਇੱਕ ਚਿੰਗਾਰੀ ਜਿਹੀ ਗਲਤ ਸੋਚ ਜਦੋਂ ਮਨ ਦੇ ਅੰਦਰ ਲੱਗਦੀ ਹੈ, ਤਾਂ ਉਹ ਚਿੰਤਾ ਦੀ ਅੱਗ ਬਣ ਜਾਂਦੀ ਹੈ, ਜੋ ਇਨਸਾਨ ਨੂੰ ਅੰਦਰੋਂ ਸੁਕਾ ਦਿੰਦੀ ਹੈ। ਕਿੰਨੇ ਹੀ ਲੋਕ ਚਿੰਤਾ ਤੇ ਗਮ ਵਿੱਚ ਡੁੱਬ ਕੇ ਆਪਣੀ ਜ਼ਿੰਦਗੀ ਦਾ ਰੰਗ ਗੁਆ ਬੈਠਦੇ ਹਨ। ਪਰ ਦੋਸਤੋ, ਯਾਦ ਰੱਖੋ, ਰਾਤ ਕਿੰਨੀ ਵੀ ਲੰਬੀ ਹੋਵੇ, ਸਵੇਰ ਦਾ ਸੂਰਜ ਜ਼ਰੂਰ ਚੜ੍ਹਦਾ ਹੈ। ਗਮ ਤੇ ਉਦਾਸੀ ਕਿੰਨੀ ਵੀ ਗਹਿਰੀ ਕਿਉਂ ਨਾ ਹੋਵੇ, ਖੁਸ਼ੀਆਂ ਦੀ ਰੌਸ਼ਨੀ ਮੁੜ ਦਿਲ ਦੇ ਦਰਵਾਜ਼ੇ ਤੇ ਦਸਤਕ ਜ਼ਰੂਰ ਦਿੰਦੀ ਹੈ। ਅਸੀਂ ਮਨੁੱਖ ਹਾਂ, ਪੱਥਰ ਨਹੀਂ। ਰੋਣ ਦਾ ਹੱਕ ਵੀ ਸਾਡਾ ਹੈ, ਦਰਦ ਮਹਿਸੂਸ ਕਰਨ ਦਾ ਹੱਕ ਵੀ ਸਾਡਾ ਹੈ, ਪਰ ਚਿੰਤਾ ਅਤੇ ਗਮ ਵਿੱਚ ਸਦਾ ਫਸੇ ਰਹਿਣਾ, ਇਹ ਸਾਡੀ ਸਭ ਤੋਂ ਵੱਡੀ ਕਮਜ਼ੋਰੀ ਹੈ। ਸੋਚੋ ਜ਼ਰਾ, ਜੇ ਇੱਕ ਛੋਟੀ ਸਮੱਸਿਆ ਨੂੰ ਅਸੀਂ ਵੱਡਾ ਪਹਾੜ ਬਣਾ ਲਈਏ, ਤਾਂ ਅੰਦਰੋਂ ਕੌਣ ਸੜਦਾ ਹੈ? ਅਸੀਂ ਆਪ। ਜੇ ਅਸੀਂ ਆਪਣੇ ਮਨ ਨੂੰ ਨਕਾਰਾਤਮਕ ਵਿਚਾਰਾਂ ਦੇ ਹਵਾਲੇ ਕਰ ਦਿੱਤਾ, ਤਾਂ ਸਾਡਾ ਭਵਿੱਖ ਹਨੇਰੇ ਵਿੱਚ ਡੁੱਬ ਜਾਂਦਾ ਹੈ। ਪਰ ਜੇ ਅਸੀਂ ਗਮ ਦੇ ਮੋਹਰੇ ਦੀ ਬਜਾਏ ਉਸ ਨੂੰ ਚੁਣੌਤੀ ਬਣਾਈਏ, ਉਦਾਸੀ ਨੂੰ ਆਪਣੀ ਤਾਕਤ ਵਿੱਚ ਬਦਲੀਏ, ਤਾਂ ਯਕੀਨ ਮੰਨੋ, ਦੁਨੀਆ ਦੀ ਕੋਈ ਤਾਕਤ ਸਾਨੂੰ ਹਰਾ ਨਹੀਂ ਸਕਦੀ। ਇਹ ਵੀ ਯਾਦ ਰੱਖੋ, ਇਨਸਾਨ ਜਦੋਂ ਸਭ ਤੋਂ ਵੱਡੇ ਦਰਦਾਂ ਤੋਂ ਲੰਘਦਾ ਹੈ, ਉਦੋਂ ਹੀ ਉਹ ਸਭ ਤੋਂ ਵੱਡੀਆਂ ਤਾਕਤਾਂ ਹਾਸਲ ਕਰਦਾ ਹੈ। ਗਮ ਸਾਨੂੰ ਤੋੜਦਾ ਨਹੀਂ, ਇਹ ਸਾਨੂੰ ਬਣਾਉਂਦਾ ਹੈ। ਉਦਾਸੀ ਸਾਨੂੰ ਰੁਲਾਉਂਦੀ ਨਹੀਂ, ਇਹ ਸਾਨੂੰ ਅੰਦਰੋਂ ਮਜ਼ਬੂਤ ਕਰਦੀ ਹੈ। ਅੱਜ ਅਸੀਂ ਗੱਲ ਕਰਾਂਗੇ ਉਹਨਾਂ ਤਰੀਕਿਆਂ ਬਾਰੇ ਜਿਨ੍ਹਾਂ ਨਾਲ ਅਸੀਂ ਚਿੰਤਾ, ਗਮ ਤੇ ਉਦਾਸੀ ਦੇ ਹਨੇਰੇ ਤੋਂ ਬਾਹਰ ਨਿਕਲ ਸਕੀਏ। ਉਹ ਤਰੀਕੇ ਜੋ ਸਾਡੀ ਜ਼ਿੰਦਗੀ ਵਿੱਚ ਦੁਬਾਰਾ ਚਾਨਣ, ਹੌਸਲਾ ਤੇ ਖੁਸ਼ੀਆਂ ਭਰ ਦੇਣ। ਤਾਂ ਚਲੋ ਦੋਸਤੋ, ਇੱਕ ਨਵੀਂ ਉਮੀਦ ਨਾਲ, ਇੱਕ ਨਵੇਂ ਵਿਸ਼ਵਾਸ ਨਾਲ ਅਸੀਂ ਇਸ ਯਾਤਰਾ ਦੀ ਸ਼ੁਰੂਆਤ ਕਰੀਏ, ਤਾਂ ਜੋ ਗਮ ਤੇ ਉਦਾਸੀ ਸਾਡਾ ਅਤੀਤ ਬਣ ਜਾਣ ਤੇ ਸਾਡਾ ਭਵਿੱਖ ਸਿਰਫ ਖੁਸ਼ੀਆਂ ਅਤੇ ਕਾਮਯਾਬੀ ਨਾਲ ਭਰਿਆ ਹੋਵੇ। ਪਹਿਲਾ ਤਰੀਕਾ, ਸਕਾਰਾਤਮਕ ਸੋਚ ਪੈਦਾ ਕਰੋ। ਗਮ ਤੇ ਉਦਾਸੀ ਦੇ ਹਨੇਰੇ ਵਿੱਚ ਸਭ ਤੋਂ ਪਹਿਲੀ ਰੌਸ਼ਨੀ ਜੋ ਸਾਡੇ ਜੀਵਨ ਨੂੰ ਚਮਕਾਉਂਦੀ ਹੈ, ਉਹ ਹੈ ਸਕਾਰਾਤਮਕ ਸੋਚ। ਹਾਂ, ਸੋਚ ਹੀ ਉਹ ਕੁੰਜੀ ਹੈ ਜੋ ਸਾਨੂੰ ਹਨੇਰੇ ਤੋਂ ਚਾਨਣ ਵੱਲ ਲੈ ਜਾਂਦੀ ਹੈ। ਸੋਚੋ ਜ਼ਰਾ, ਦੋ ਲੋਕ ਇੱਕੋ ਸਮੱਸਿਆ ਦਾ ਸਾਹਮਣਾ ਕਰਦੇ ਹਨ। ਇੱਕ ਇਨਸਾਨ ਸੋਚਦਾ ਹੈ, ਮੇਰੇ ਨਾਲ ਹਮੇਸ਼ਾ ਬੁਰਾ ਹੀ ਹੁੰਦਾ ਹੈ, ਮੈਂ ਕਦੇ ਸਫਲ ਨਹੀਂ ਹੋ ਸਕਦਾ। ਦੂਜਾ ਇਨਸਾਨ ਉਹੀ ਹਾਲਾਤ ਵੇਖਦਾ ਹੈ ਤੇ ਕਹਿੰਦਾ ਹੈ, ਇਹ ਤਾਂ ਮੇਰੇ ਲਈ ਇੱਕ ਨਵਾਂ ਸਬਕ ਹੈ, ਮੈਂ ਇਸ ਤੋਂ ਕੁਝ ਸਿੱਖ ਕੇ ਅੱਗੇ ਵਧਾਂਗਾ। ਫਰਕ ਕਿਸ ਵਿੱਚ ਹੈ? ਸਮੱਸਿਆ ਵਿੱਚ ਨਹੀਂ, ਸੋਚ ਵਿੱਚ ਹੈ। ਇਹੀ ਕਾਰਨ ਹੈ ਕਿ ਕਿਹਾ ਜਾਂਦਾ ਹੈ, ਜਿਵੇਂ ਤੁਸੀਂ ਸੋਚਦੇ ਹੋ, ਉਵੇਂ ਹੀ ਤੁਸੀਂ ਬਣ ਜਾਂਦੇ ਹੋ। ਜੇ ਤੁਸੀਂ ਨਕਾਰਾਤਮਕ ਸੋਚਾਂ ਨੂੰ ਮਨ ਵਿੱਚ ਵਸਾ ਲਓਗੇ, ਤਾਂ ਉਹਨਾਂ ਦੀਆਂ ਜੜ੍ਹਾਂ ਤੁਹਾਡੇ ਅੰਦਰ ਫੈਲ ਜਾਣਗੀਆਂ ਤੇ ਹੌਲੀ-ਹੌਲੀ ਤੁਹਾਡੀ ਖੁਸ਼ੀ, ਹੌਸਲਾ ਤੇ ਉਮੀਦ ਖਾ ਜਾਣਗੀਆਂ। ਪਰ ਜੇ ਤੁਸੀਂ ਸਕਾਰਾਤਮਕ ਸੋਚ ਪੈਦਾ ਕਰ ਲਈ, ਤਾਂ ਇਹ ਇੱਕ ਬੀਜ ਵਾਂਗ ਹੈ ਜੋ ਹੌਲੀ-ਹੌਲੀ ਦਰਖਤ ਬਣਦਾ ਹੈ ਤੇ ਤੁਹਾਨੂੰ ਹਰ ਤੂਫਾਨ ਤੋਂ ਬਚਾਉਂਦਾ ਹੈ। ਦੋਸਤੋ, ਗਮ ਤੇ ਉਦਾਸੀ ਦੇ ਸਮੇਂ ਵਿੱਚ ਸਕਾਰਾਤਮਕ ਸੋਚ ਰੱਖਣਾ ਆਸਾਨ ਨਹੀਂ, ਪਰ ਅਸੰਭਵ ਵੀ ਨਹੀਂ।
ਇਸ ਲਈ ਛੋਟੇ-ਛੋਟੇ ਕਦਮ ਲਓ। ਸਵੇਰੇ ਉੱਠ ਕੇ ਆਪਣੇ ਆਪ ਨੂੰ ਕਹੋ, ਅੱਜ ਦਾ ਦਿਨ ਮੇਰੇ ਲਈ ਨਵਾਂ ਮੌਕਾ ਹੈ। ਮੈਂ ਮਜ਼ਬੂਤ ਹਾਂ। ਮੈਂ ਹਰ ਮੁਸ਼ਕਲ ਨੂੰ ਜਿੱਤ ਸਕਦਾ ਹਾਂ। ਇਹ ਸਿਰਫ ਸ਼ਬਦ ਨਹੀਂ, ਇਹ ਤੁਹਾਡੇ ਮਨ ਵਿੱਚ ਬਿਜਲੀ ਵਾਂਗ ਕੰਮ ਕਰਦੇ ਹਨ, ਜੋ ਤੁਹਾਡੀ ਐਨਰਜੀ ਨੂੰ ਦੁਬਾਰਾ ਜਗਾਉਂਦੇ ਹਨ। ਇੱਕ ਹੋਰ ਗੱਲ, ਆਪਣੇ ਆਲੇ-ਦੁਆਲੇ ਦੇ ਲੋਕਾਂ ਤੋਂ ਸਿੱਖੋ। ਜਿਹੜੇ ਲੋਕ ਹਮੇਸ਼ਾ ਮੁਸਕਰਾਉਂਦੇ ਹਨ, ਉਹਨਾਂ ਦੇ ਨੇੜੇ ਰਹੋ। ਜਿਹੜੇ ਹਮੇਸ਼ਾ ਨਿਰਾਸ਼ਾ ਫੈਲਾਉਂਦੇ ਹਨ, ਉਹਨਾਂ ਤੋਂ ਦੂਰ ਰਹੋ। ਕਿਉਂਕਿ ਸੋਚ ਚੰਗੀ ਹੋਵੇ ਜਾਂ ਮਾੜੀ, ਦੋਨੋਂ ਹੀ ਲੱਗਦੇ ਹਨ। ਸਕਾਰਾਤਮਕ ਸੋਚ ਸਿਰਫ ਤੁਹਾਨੂੰ ਗਮ ਤੋਂ ਬਾਹਰ ਨਹੀਂ ਕੱਢਦੀ, ਇਹ ਤੁਹਾਡੇ ਭਵਿੱਖ ਦੀ ਰਾਹਦਾਰੀ ਵੀ ਤਿਆਰ ਕਰਦੀ ਹੈ। ਇੱਕ ਛੋਟੀ ਜਿਹੀ ਉਦਾਹਰਣ ਸੋਚੋ। ਜੇ ਤੁਸੀਂ ਰਾਤ ਦੇ ਹਨੇਰੇ ਵਿੱਚ ਚੱਲ ਰਹੇ ਹੋ ਤੇ ਤੁਹਾਡੇ ਹੱਥ ਵਿੱਚ ਇੱਕ ਛੋਟੀ ਮੋਮਬੱਤੀ ਹੈ, ਕੀ ਉਹ ਮੋਮਬੱਤੀ ਸਾਰਾ ਹਨੇਰਾ ਖਤਮ ਕਰ ਸਕਦੀ ਹੈ? ਨਹੀਂ, ਪਰ ਉਹ ਤੁਹਾਨੂੰ ਇੱਕ-ਇੱਕ ਕਦਮ ਅੱਗੇ ਵਧਣ ਲਈ ਰਾਹ ਜ਼ਰੂਰ ਦਿਖਾ ਸਕਦੀ ਹੈ। ਇਹੀ ਕੰਮ ਸਕਾਰਾਤਮਕ ਸੋਚ ਕਰਦੀ ਹੈ। ਇਹ ਤੁਹਾਡੇ ਜੀਵਨ ਦੇ ਸਾਰੇ ਗਮ ਤੁਰੰਤ ਨਹੀਂ ਮਿਟਾਉਂਦੀ, ਪਰ ਤੁਹਾਨੂੰ ਅੱਗੇ ਵਧਣ ਦੀ ਹਿੰਮਤ ਜ਼ਰੂਰ ਦਿੰਦੀ ਹੈ। ਤਾਂ ਦੋਸਤੋ, ਜੇ ਤੁਸੀਂ ਗਮ ਤੇ ਉਦਾਸੀ ਤੋਂ ਬਾਹਰ ਆਉਣਾ ਚਾਹੁੰਦੇ ਹੋ, ਸਭ ਤੋਂ ਪਹਿਲਾਂ ਆਪਣੇ ਮਨ ਦੀ ਮਿੱਟੀ ਵਿੱਚ ਸਕਾਰਾਤਮਕ ਸੋਚ ਦਾ ਬੀਜ ਬੋ ਦਿਓ ਤੇ ਯਕੀਨ ਕਰੋ, ਇਹ ਬੀਜ ਇੱਕ ਦਿਨ ਖੁਸ਼ੀਆਂ ਦੇ ਫੁੱਲਾਂ ਵਿੱਚ ਬਦਲੇਗਾ। ਦੂਜਾ ਤਰੀਕਾ, ਦੂਜਿਆਂ ਦੀ ਮਦਦ ਕਰੋ। ਦੋਸਤੋ, ਜੀਵਨ ਦੇ ਗਮ ਅਤੇ ਉਦਾਸੀ ਦੇ ਪਲਾਂ ਵਿੱਚ ਸਭ ਤੋਂ ਵੱਡੀ ਦਵਾਈ, ਸਭ ਤੋਂ ਵੱਡੀ ਤਾਕਤ ਹੈ ਦੂਜਿਆਂ ਦੀ ਮਦਦ ਕਰਨਾ। ਹਾਂ, ਸੁਣਨ ਵਿੱਚ ਸਾਦਾ ਲੱਗਦਾ ਹੈ, ਪਰ ਜਦੋਂ ਤੁਸੀਂ ਕਿਸੇ ਹੋਰ ਦੀ ਮਦਦ ਕਰਦੇ ਹੋ, ਉਸ ਵੇਲੇ ਤੁਹਾਡੇ ਆਪਣੇ ਮਨ ਦੇ ਹਨੇਰੇ ਆਪਣੇ ਆਪ ਘਟਣ ਲੱਗਦੇ ਹਨ। ਸੋਚੋ ਜ਼ਰਾ, ਤੁਸੀਂ ਉਦਾਸ ਹੋ, ਮਨ ਬੋਝਲ ਹੈ, ਹਰ ਪਾਸੇ ਹਨੇਰਾ ਹੀ ਹਨੇਰਾ ਦਿਸਦਾ ਹੈ। ਉਸ ਸਮੇਂ ਜੇ ਤੁਸੀਂ ਕਿਸੇ ਗਰੀਬ ਬੱਚੇ ਨੂੰ ਰੋਟੀ ਖਵਾ ਦਿਓ, ਕਿਸੇ ਬਿਮਾਰ ਨੂੰ ਦਿਲਾਸਾ ਦੇ ਦਿਓ ਜਾਂ ਕਿਸੇ ਦੀ ਸਮੱਸਿਆ ਸੁਣ ਕੇ ਉਸ ਨੂੰ ਹੌਸਲਾ ਦੇ ਦਿਓ, ਤਾਂ ਤੁਹਾਡੇ ਆਪਣੇ ਦਿਲ ਵਿੱਚ ਇੱਕ ਅਜਿਹਾ ਚਾਨਣ ਜਗਦਾ ਹੈ ਜੋ ਕੋਈ ਹੋਰ ਚੀਜ਼ ਨਹੀਂ ਜਗਾ ਸਕਦੀ। ਮਦਦ ਕਰਨ ਦਾ ਮਤਲਬ ਸਿਰਫ ਪੈਸੇ ਦੇਣਾ ਨਹੀਂ, ਇਹ ਇੱਕ ਮੁਸਕਰਾਹਟ ਦੇਣ ਤੋਂ ਲੈ ਕੇ ਕਿਸੇ ਦੇ ਮੋਢੇ ਹੱਥ ਰੱਖ ਕੇ ਕਹਿਣਾ, ਮੈਂ ਤੇਰੇ ਨਾਲ ਹਾਂ, ਇਹ ਵੀ ਮਦਦ ਹੈ। ਕਈ ਵਾਰ ਇੱਕ ਛੋਟੀ ਜਿਹੀ ਹਿੰਮਤ ਵਾਲੀ ਗੱਲ ਕਿਸੇ ਦੀ ਜ਼ਿੰਦਗੀ ਬਦਲ ਸਕਦੀ ਹੈ। ਇੱਕ ਵਾਰ ਇੱਕ ਇਨਸਾਨ ਆਪਣੇ ਗਮ ਵਿੱਚ ਡੁੱਬਿਆ ਹੋਇਆ ਸੀ। ਉਸਨੇ ਸੋਚਿਆ, ਮੈਂ ਤਾਂ ਬਹੁਤ ਉਦਾਸ ਹਾਂ, ਮੇਰੀ ਜ਼ਿੰਦਗੀ ਬੇਮਤਲਬ ਹੈ। ਪਰ ਇੱਕ ਦਿਨ ਉਸਨੇ ਇੱਕ ਗਰੀਬ ਨੂੰ ਰੋਟੀ ਖਵਾਈ। ਉਹ ਗਰੀਬ ਬੱਚਾ ਹੱਸਿਆ ਤੇ ਕਹਿੰਦਾ, ਰੱਬ ਤੁਹਾਡੀ ਉਮਰ ਲੰਬੀ ਕਰੇ। ਉਸ ਪਲ ਉਸ ਇਨਸਾਨ ਦੇ ਅੰਦਰੋਂ ਉਦਾਸੀ ਹੌਲੇ-ਹੌਲੇ ਦੂਰ ਹੋਣ ਲੱਗੀ, ਕਿਉਂਕਿ ਦੂਜੇ ਦੇ ਚਿਹਰੇ ਤੇ ਆਈ ਖੁਸ਼ੀ ਨੇ ਉਸ ਦੇ ਆਪਣੇ ਦਿਲ ਵਿੱਚ ਚਾਨਣ ਭਰ ਦਿੱਤਾ। ਇਹੀ ਰਾਜ਼ ਹੈ ਦੋਸਤੋ, ਜਦੋਂ ਅਸੀਂ ਕਿਸੇ ਹੋਰ ਦੀ ਮਦਦ ਕਰਦੇ ਹਾਂ ਤਾਂ ਅਸਲ ਵਿੱਚ ਅਸੀਂ ਆਪਣੇ ਆਪ ਦੀ ਮਦਦ ਕਰ ਰਹੇ ਹੁੰਦੇ ਹਾਂ। ਦੂਜਿਆਂ ਦੀਆਂ ਅੱਖਾਂ ਦੇ ਹੰਝੂ ਪੂੰਝ ਕੇ ਆਪਣੇ ਦਿਲ ਦੇ ਹੰਝੂ ਸੁੱਕਦੇ ਹਨ। ਦੂਜਿਆਂ ਦੇ ਦਰਦ ਘਟਾ ਕੇ ਆਪਣੇ ਅੰਦਰ ਦੀ ਪੀੜ ਘਟਦੀ ਹੈ। ਕੋਸ਼ਿਸ਼ ਕਰੋ, ਹਫ਼ਤੇ ਵਿੱਚ ਇੱਕ ਵਾਰ ਹੀ ਸਹੀ, ਕਿਸੇ ਅਜਿਹੇ ਬੰਦੇ ਲਈ ਕੁਝ ਕਰੋ ਜਿਸ ਤੋਂ ਤੁਹਾਨੂੰ ਕੋਈ ਉਮੀਦ ਨਾ ਹੋਵੇ। ਇੱਕ ਬੁੱਢੀ ਮਾਤਾ ਦਾ ਹੱਥ ਫੜ ਕੇ ਸੜਕ ਪਾਰ ਕਰਵਾਉਣਾ ਵੀ ਇੱਕ ਵੱਡੀ ਸੇਵਾ ਹੈ। ਕਿਸੇ ਗਰੀਬ ਬੱਚੇ ਨੂੰ ਕਾਪੀ ਪੈਨ ਦੇਣਾ ਵੀ ਖੁਸ਼ੀ ਦਾ ਸਮੁੰਦਰ ਦੇ ਸਕਦਾ ਹੈ। ਯਾਦ ਰੱਖੋ, ਜੋ ਖੁਸ਼ੀ ਦਿੰਦਾ ਹੈ, ਉਹ ਸਭ ਤੋਂ ਪਹਿਲਾਂ ਖੁਸ਼ੀ ਆਪ ਹੀ ਪ੍ਰਾਪਤ ਕਰਦਾ ਹੈ। ਜੋ ਚਾਨਣ ਵੰਡਦਾ ਹੈ, ਉਸ ਦੇ ਆਪਣੇ ਘਰ ਵਿੱਚ ਹਨੇਰਾ ਕਦੇ ਨਹੀਂ ਟਿਕਦਾ। ਇਸ ਲਈ ਜਦੋਂ ਵੀ ਗਮ ਘੇਰ ਲਵੇ, ਆਪਣੇ ਦਰਦ ਨੂੰ ਕੰਧ ਬਣਾਉਣ ਦੀ ਬਜਾਏ ਉਸ ਨੂੰ ਪੁਲ ਬਣਾਓ ਤੇ ਕਿਸੇ ਹੋਰ ਦੇ ਜੀਵਨ ਵਿੱਚ ਖੁਸ਼ੀ ਪਹੁੰਚਾਓ।
ਦੋਸਤੋ, ਜੇ ਤੁਸੀਂ ਆਪਣੇ ਜੀਵਨ ਦੇ ਗਮ ਤੋਂ ਮੁਕਤ ਹੋਣਾ ਚਾਹੁੰਦੇ ਹੋ, ਤਾਂ ਦੂਜਿਆਂ ਦੀ ਮਦਦ ਕਰਨਾ ਆਪਣੀ ਆਦਤ ਬਣਾ ਲਓ, ਕਿਉਂਕਿ ਦੂਜਿਆਂ ਦੀਆਂ ਮੁਸਕਰਾਹਟਾਂ ਵਿੱਚ ਤੁਹਾਨੂੰ ਆਪਣੇ ਗਮ ਦਾ ਇਲਾਜ ਮਿਲੇਗਾ। ਅਤੇ ਜਦੋਂ ਤੁਸੀਂ ਦਿਲੋਂ ਕਿਸੇ ਲਈ ਚਾਨਣ ਬਣੋਗੇ, ਤਾਂ ਰੱਬ ਤੁਹਾਡੀ ਜ਼ਿੰਦਗੀ ਵਿੱਚ ਹਮੇਸ਼ਾ ਚਾਨਣ ਭਰ ਦੇਵੇਗਾ। ਤੀਜਾ ਤਰੀਕਾ, ਸਹੀ ਨੀਂਦ ਲਓ। ਦੋਸਤੋ, ਗਮ ਤੇ ਉਦਾਸੀ ਨਾਲ ਭਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਨੁਕਸਾਨ ਇਹ ਹੈ ਕਿ ਇਹ ਸਾਡੀ ਨੀਂਦ ਚੁਰਾ ਲੈਂਦੀ ਹੈ। ਰਾਤਾਂ ਲੰਬੀਆਂ ਹੋ ਜਾਂਦੀਆਂ ਹਨ, ਅੱਖਾਂ ਤਾਂ ਬੰਦ ਹੁੰਦੀਆਂ ਹਨ, ਪਰ ਦਿਮਾਗ ਹਜ਼ਾਰਾਂ ਵਿਚਾਰਾਂ ਨਾਲ ਜਾਗਦਾ ਰਹਿੰਦਾ ਹੈ। ਪਰ ਯਾਦ ਰੱਖੋ, ਸਹੀ ਨੀਂਦ ਸਿਰਫ ਆਰਾਮ ਨਹੀਂ, ਇਹ ਤਾਂ ਸਾਡੇ ਮਨ ਅਤੇ ਸਰੀਰ ਲਈ ਦਵਾਈ ਹੈ। ਜਿਵੇਂ ਮੋਬਾਈਲ ਨੂੰ ਚਾਰਜ ਦੀ ਲੋੜ ਹੁੰਦੀ ਹੈ, ਉਵੇਂ ਹੀ ਸਾਡੇ ਮਨੁੱਖੀ ਸਰੀਰ ਨੂੰ ਚਾਰਜ ਕਰਨ ਲਈ ਗਹਿਰੀ ਨੀਂਦ ਦੀ ਲੋੜ ਹੁੰਦੀ ਹੈ। ਇੱਕ ਵਾਰ ਇੱਕ ਨੌਜਵਾਨ ਹਮੇਸ਼ਾ ਉਦਾਸ ਤੇ ਚਿੜਚਿੜਾ ਰਹਿੰਦਾ ਸੀ। ਉਹ ਕਹਿੰਦਾ, ਮੇਰੇ ਅੰਦਰ ਖੁਸ਼ੀ ਹੀ ਖਤਮ ਹੋ ਗਈ ਹੈ। ਪਰ ਜਦੋਂ ਉਸ ਨੂੰ ਪਤਾ ਲੱਗਾ ਕਿ ਉਹ ਰਾਤਾਂ ਨੂੰ ਦੋ ਤਿੰਨ ਘੰਟੇ ਹੀ ਸੋ ਰਿਹਾ ਹੈ ਤੇ ਦਿਮਾਗ ਨੂੰ ਕਦੇ ਆਰਾਮ ਨਹੀਂ ਦੇ ਰਿਹਾ, ਉਸਨੇ ਆਪਣੀ ਨੀਂਦ ਸੁਧਾਰੀ। ਕੁਝ ਹਫ਼ਤਿਆਂ ਬਾਅਦ ਉਸ ਦਾ ਚਿਹਰਾ ਚਮਕਣ ਲੱਗਿਆ, ਮਨ ਸ਼ਾਂਤ ਹੋਣ ਲੱਗਾ ਤੇ ਜੀਵਨ ਦੇਖਣ ਦਾ ਨਜ਼ਰੀਆ ਹੀ ਬਦਲ ਗਿਆ। ਦੋਸਤੋ, ਇਹ ਸੱਚ ਹੈ, ਸਹੀ ਨੀਂਦ ਮਨੁੱਖ ਦੇ ਮਨ ਵਿੱਚੋਂ ਗਮ ਅਤੇ ਉਦਾਸੀ ਦੀ ਜੜ੍ਹ ਖਤਮ ਕਰ ਦਿੰਦੀ ਹੈ, ਕਿਉਂਕਿ ਜਦੋਂ ਤੁਸੀਂ ਸੌਂਦੇ ਹੋ, ਤੁਹਾਡਾ ਦਿਮਾਗ ਸਾਰੇ ਨਕਾਰਾਤਮਕ ਵਿਚਾਰਾਂ ਨੂੰ ਪ੍ਰਕਿਰਿਆ ਕਰਦਾ ਹੈ ਤੇ ਨਵੀਂ ਐਨਰਜੀ ਨਾਲ ਸਵੇਰ ਕਰਦਾ ਹੈ। ਹੁਣ ਗੱਲ ਇਹ ਹੈ ਕਿ ਸਹੀ ਨੀਂਦ ਕਿਵੇਂ ਲੈਣੀ ਹੈ। ਸਭ ਤੋਂ ਪਹਿਲਾਂ ਰਾਤ ਨੂੰ ਮੋਬਾਈਲ, ਟੀਵੀ ਜਾਂ ਲੈਪਟਾਪ ਤੋਂ ਦੂਰ ਰਹੋ। ਦੂਜਾ, ਸੌਣ ਤੋਂ ਪਹਿਲਾਂ ਦਿਮਾਗ ਨੂੰ ਸ਼ਾਂਤ ਕਰਨ ਲਈ ਕੁਝ ਪੰਨੇ ਚੰਗੀ ਕਿਤਾਬ ਦੇ ਪੜ੍ਹੋ। ਤੀਜਾ, ਆਪਣੇ ਕਮਰੇ ਵਿੱਚ ਸ਼ਾਂਤੀ ਬਣਾਓ ਤੇ ਯਕੀਨੀ ਬਣਾਓ ਕਿ ਤੁਸੀਂ ਸੱਤ ਅੱਠ ਘੰਟੇ ਦੀ ਪੂਰੀ ਨੀਂਦ ਲਵੋ। ਤੁਸੀਂ ਵੇਖੋਗੇ ਕਿ ਜਦੋਂ ਨੀਂਦ ਸਹੀ ਹੋਵੇਗੀ ਤਾਂ ਸਵੇਰ ਆਪਣੇ ਆਪ ਹੀ ਹਲਕਾਪਨ ਲਿਆਵੇਗੀ। ਉਹ ਬੋਝ ਜੋ ਰਾਤ ਨੂੰ ਤੁਹਾਨੂੰ ਰੁਲਾਉਂਦਾ ਸੀ, ਸਵੇਰ ਨੂੰ ਥੋੜ੍ਹਾ ਹੌਲਾ ਲੱਗਣ ਲੱਗੇਗਾ। ਤੇ ਇਹੀ ਤਾਕਤ ਹੈ ਸਹੀ ਨੀਂਦ ਦੀ। ਇਹ ਗੱਲ ਜ਼ਰੂਰ ਯਾਦ ਰੱਖੋ, ਗਮ ਅਤੇ ਉਦਾਸੀ ਰਾਤਾਂ ਨੂੰ ਚੋਰ ਬਣ ਕੇ ਸਾਡੀ ਨੀਂਦ ਲੈ ਜਾਂਦੇ ਹਨ, ਪਰ ਸਹੀ ਨੀਂਦ ਉਹ ਤਾਲਾ ਹੈ ਜੋ ਉਸ ਚੋਰ ਨੂੰ ਰੋਕ ਦਿੰਦੀ ਹੈ। ਇਸ ਲਈ ਜੇ ਤੁਸੀਂ ਚਾਹੁੰਦੇ ਹੋ ਕਿ ਜੀਵਨ ਵਿੱਚ ਮੁੜ ਖੁਸ਼ੀ ਆਵੇ, ਤਾਜ਼ਗੀ ਆਵੇ, ਤਾਂ ਨੀਂਦ ਨੂੰ ਆਪਣੀ ਪ੍ਰਾਇਓਰਟੀ ਬਣਾਓ। ਕਿਉਂਕਿ ਜਦੋਂ ਇਨਸਾਨ ਸ਼ਾਂਤ ਦਿਲ ਤੇ ਸਿਹਤਮੰਦ ਦਿਮਾਗ ਨਾਲ ਉੱਠਦਾ ਹੈ, ਤਾਂ ਕੋਈ ਵੀ ਗਮ, ਕੋਈ ਵੀ ਉਦਾਸੀ ਉਸ ਦਾ ਰਸਤਾ ਨਹੀਂ ਰੋਕ ਸਕਦੀ। ਚੌਥਾ ਤਰੀਕਾ, ਚੰਗੀ ਸੰਗਤ ਬਣਾਓ। ਦੋਸਤੋ, ਕਈ ਵਾਰੀ ਜ਼ਿੰਦਗੀ ਦੇ ਗਮ ਤੇ ਉਦਾਸੀ ਸਾਨੂੰ ਅੰਦਰੋਂ ਖਾ ਜਾਂਦੇ ਹਨ। ਮਨ ਕਰਦਾ ਹੈ ਕਿ ਕੋਈ ਸਾਡੇ ਦਿਲ ਦੀ ਗੱਲ ਸੁਣ ਲਵੇ, ਕੋਈ ਸਾਡੇ ਦਰਦ ਨੂੰ ਸਮਝ ਲਵੇ, ਪਰ ਹਕੀਕਤ ਇਹ ਹੈ ਕਿ ਹਰ ਕੋਈ ਸਾਡੇ ਦਰਦ ਨੂੰ ਨਹੀਂ ਸਮਝਦਾ। ਇਸ ਲਈ ਜ਼ਰੂਰੀ ਹੈ ਕਿ ਅਸੀਂ ਚੰਗੀ ਸੰਗਤ ਚੁਣੀਏ, ਉਹ ਸੰਗਤ ਜੋ ਸਾਨੂੰ ਹੌਸਲਾ ਦੇਵੇ, ਹਸਾਵੇ, ਜੀਣ ਦਾ ਜਜ਼ਬਾ ਦੇਵੇ। ਜਿਵੇਂ ਕਿਹਾ ਜਾਂਦਾ ਹੈ, ਜਿਹੀ ਸੰਗਤ ਉਹੀ ਰੰਗਤ। ਜੇ ਤੁਸੀਂ ਨਕਾਰਾਤਮਕ ਲੋਕਾਂ ਦੇ ਵਿੱਚ ਰਹੋਗੇ ਤਾਂ ਤੁਹਾਡਾ ਮਨ ਹੋਰ ਭਾਰੀਆਂ ਸੋਚਾਂ ਨਾਲ ਭਰ ਜਾਵੇਗਾ, ਪਰ ਜੇ ਤੁਸੀਂ ਸਕਾਰਾਤਮਕ, ਹੌਸਲਾ ਦੇਣ ਵਾਲੇ ਲੋਕਾਂ ਨਾਲ ਰਹੋਗੇ ਤਾਂ ਤੁਹਾਡੀ ਰੂਹ ਵੀ ਹੌਲੀ-ਹੌਲੀ ਹਲਕੀ ਮਹਿਸੂਸ ਕਰੇਗੀ।
ਦੋਸਤੋ, ਚੰਗੀ ਸੰਗਤ ਦਾ ਮਤਲਬ ਸਿਰਫ ਦੋਸਤਾਂ ਨਾਲ ਹੱਸਣਾ ਖੇਡਣਾ ਹੀ ਨਹੀਂ। ਇਹ ਉਹ ਲੋਕ ਹੁੰਦੇ ਹਨ ਜੋ ਤੁਹਾਨੂੰ ਅੱਗੇ ਵਧਣ ਲਈ ਪ੍ਰੇਰਿਤ ਕਰਦੇ ਹਨ, ਜੋ ਤੁਹਾਨੂੰ ਕਹਿੰਦੇ ਹਨ ਕਿ ਹਾਂ, ਤੂੰ ਕਰ ਸਕਦਾ ਹੈ, ਜੋ ਤੁਹਾਡੀ ਹਿੰਮਤ ਵਧਾਉਂਦੇ ਹਨ। ਕਲਪਨਾ ਕਰੋ ਕਿ ਤੁਸੀਂ ਉਦਾਸ ਹੋ, ਇਕੱਲੇ ਬੈਠੇ ਹੋ ਤੇ ਇੱਕ ਸੱਜਣ ਤੁਹਾਨੂੰ ਮਿਲ ਕੇ ਕਹਿੰਦਾ ਹੈ, ਚੱਲ ਚਾਹ ਪੀਂਦੇ ਹਾਂ, ਗੱਲਾਂ ਕਰੀਏ। ਉਸ ਇੱਕ ਪਲ ਵਿੱਚ ਹੀ ਤੁਹਾਡੇ ਮਨ ਦਾ ਅੱਧਾ ਬੋਝ ਹਲਕਾ ਹੋ ਜਾਂਦਾ ਹੈ। ਚੰਗੀ ਸੰਗਤ ਸਿਰਫ ਦੋਸਤਾਂ ਤੋਂ ਨਹੀਂ ਮਿਲਦੀ, ਇਹ ਪਰਿਵਾਰ ਤੋਂ ਵੀ ਹੋ ਸਕਦੀ ਹੈ, ਕਿਸੇ ਵੱਡੇ ਬਜ਼ੁਰਗ ਤੋਂ ਜਾਂ ਫਿਰ ਕਿਸੇ ਅਜਿਹੇ ਇਨਸਾਨ ਤੋਂ ਜੋ ਤੁਹਾਡੀ ਜ਼ਿੰਦਗੀ ਨੂੰ ਨਵੀਂ ਦਿਸ਼ਾ ਦੇ ਸਕੇ। ਜਦੋਂ ਤੁਸੀਂ ਚੰਗੀ ਸੰਗਤ 'ਚ ਰਹਿੰਦੇ ਹੋ ਤਾਂ ਉਹ ਤੁਹਾਡੇ ਵਿਚਕਾਰ ਇੱਕ ਚਮਕ ਪੈਦਾ ਕਰਦੀ ਹੈ। ਉਦਾਸੀ ਹੌਲੀ-ਹੌਲੀ ਘਟਣ ਲੱਗਦੀ ਹੈ ਤੇ ਮਨ ਇੱਕ ਨਵੀਂ ਤਾਜ਼ਗੀ ਮਹਿਸੂਸ ਕਰਦਾ ਹੈ। ਯਾਦ ਰੱਖੋ, ਜ਼ਿੰਦਗੀ ਦੀਆਂ ਕਈ ਤਕਲੀਫਾਂ ਇਕੱਲੇ ਸਹਿਣ ਨਾਲ ਹੋਰ ਵੱਡੀਆਂ ਲੱਗਦੀਆਂ ਹਨ, ਪਰ ਉਹੀ ਤਕਲੀਫ ਜਦੋਂ ਸੱਚੀ ਸੰਗਤ ਵਿੱਚ ਸਾਂਝੀ ਕਰੀਏ ਤਾਂ ਅੱਧੀ ਰਹਿ ਜਾਂਦੀ ਹੈ। ਜਦੋਂ ਵੀ ਤੁਸੀਂ ਗਮ ਜਾਂ ਉਦਾਸੀ ਵਿੱਚ ਹੋਵੋ, ਆਪਣੇ ਆਪ ਨੂੰ ਇਕੱਲਾ ਨਾ ਸਮਝੋ। ਚੰਗੀ ਸੰਗਤ ਖੋਜੋ, ਚੰਗੇ ਦੋਸਤ, ਚੰਗੇ ਪਰਿਵਾਰਕ ਮੈਂਬਰ ਜਾਂ ਉਹ ਲੋਕ ਜੋ ਤੁਹਾਡੇ ਦਿਲ ਨੂੰ ਤਸੱਲੀ ਦੇ ਸਕਣ, ਜੋ ਤੁਹਾਡੀ ਹਿੰਮਤ ਬਣਨਗੇ, ਤੁਹਾਡੀ ਤਾਕਤ ਬਣਨਗੇ ਤੇ ਤੁਹਾਨੂੰ ਇਹ ਯਕੀਨ ਦਿਵਾਉਣਗੇ ਕਿ ਜੀਵਨ ਅਜੇ ਵੀ ਖੂਬਸੂਰਤ ਹੈ। ਪੰਜਵਾਂ ਤਰੀਕਾ, ਆਪਣੇ ਵਿਚਾਰ ਲਿਖੋ। ਦੋਸਤੋ, ਜ਼ਿੰਦਗੀ ਦੇ ਸਫ਼ਰ ਵਿੱਚ ਕਈ ਵਾਰ ਸਾਡੇ ਮਨ ਦੇ ਅੰਦਰ ਬਹੁਤ ਕੁਝ ਚੱਲ ਰਿਹਾ ਹੁੰਦਾ ਹੈ, ਪਰ ਅਸੀਂ ਉਹ ਗੱਲਾਂ ਕਿਸੇ ਨਾਲ ਸਾਂਝੀਆਂ ਨਹੀਂ ਕਰ ਸਕਦੇ। ਕਈ ਵਾਰ ਚਿੰਤਾ, ਕਈ ਵਾਰ ਖੁਸ਼ੀ, ਕਈ ਵਾਰ ਡਰ ਤੇ ਕਈ ਵਾਰ ਸੁਪਨੇ, ਸਭ ਕੁਝ ਦਿਲ ਦੇ ਅੰਦਰ ਹੀ ਦੱਬ ਕੇ ਰਹਿ ਜਾਂਦਾ ਹੈ। ਪਰ ਇੱਕ ਬਹੁਤ ਹੀ ਆਸਾਨ ਤੇ ਬਹੁਤ ਹੀ ਤਾਕਤਵਰ ਤਰੀਕਾ ਹੈ ਆਪਣੇ ਵਿਚਾਰ ਲਿਖਣਾ। ਜਦੋਂ ਤੁਸੀਂ ਕਾਗਜ਼ ਤੇ ਕਲਮ ਲੈ ਕੇ ਬੈਠਦੇ ਹੋ ਤਾਂ ਤੁਹਾਡਾ ਦਿਮਾਗ ਹੌਲੀ-ਹੌਲੀ ਖਾਲੀ ਹੋਣਾ ਸ਼ੁਰੂ ਕਰ ਦਿੰਦਾ ਹੈ। ਜੋ ਗੱਲ ਦਿਲ ਨੂੰ ਚੁੱਭ ਰਹੀ ਸੀ, ਜਦੋਂ ਉਹ ਲਿਖ ਕੇ ਬਾਹਰ ਆਉਂਦੀ ਹੈ ਤਾਂ ਮਨ ਹਲਕਾ ਹੋ ਜਾਂਦਾ ਹੈ। ਇਹ ਬਿਲਕੁਲ ਉਸ ਤਰ੍ਹਾਂ ਹੈ ਜਿਵੇਂ ਕੋਈ ਭਾਰੀ ਬੋਝ ਉਤਾਰ ਦਿੱਤਾ ਹੋਵੇ। ਵਿਗਿਆਨ ਵੀ ਇਹ ਗੱਲ ਸਾਬਤ ਕਰਦਾ ਹੈ ਕਿ ਆਪਣੇ ਵਿਚਾਰ ਲਿਖਣ ਨਾਲ ਸਟ੍ਰੈਸ ਘੱਟ ਹੁੰਦਾ ਹੈ ਤੇ ਮਨ ਵਿੱਚ ਸ਼ਾਂਤੀ ਆਉਂਦੀ ਹੈ। ਜਦੋਂ ਤੁਸੀਂ ਆਪਣੇ ਸੁਪਨੇ, ਆਪਣੇ ਟੀਚੇ ਤੇ ਆਪਣੇ ਪਲਾਨ ਲਿਖਦੇ ਹੋ ਤਾਂ ਉਹ ਸਿਰਫ ਸੋਚ ਨਹੀਂ ਰਹਿੰਦੇ, ਉਹ ਹਕੀਕਤ ਬਣਨ ਵੱਲ ਪਹਿਲਾ ਕਦਮ ਚੁੱਕ ਲੈਂਦੇ ਹਨ। ਸੋਚੋ, ਜੇ ਤੁਸੀਂ ਹਰ ਰੋਜ਼ ਪੰਜ ਮਿੰਟ ਲਈ ਹੀ ਆਪਣੀਆਂ ਭਾਵਨਾਵਾਂ ਲਿਖੋ, ਅੱਜ ਮੈਂ ਕਿਵੇਂ ਮਹਿਸੂਸ ਕਰ ਰਿਹਾ ਹਾਂ, ਕੱਲ੍ਹ ਕੀ ਹਾਸਲ ਕਰਨਾ ਚਾਹੁੰਦਾ ਹਾਂ ਜਾਂ ਕਿਹੜੀ ਗੱਲ ਨੇ ਮੈਨੂੰ ਦੁਖੀ ਕੀਤਾ। ਇਹ ਛੋਟਾ ਜਿਹਾ ਅਭਿਆਸ ਤੁਹਾਡੇ ਮਨ ਨੂੰ ਇੰਨਾ ਹਲਕਾ ਕਰ ਦੇਵੇਗਾ ਕਿ ਤੁਹਾਨੂੰ ਖੁਦ ਹੈਰਾਨੀ ਹੋਵੇਗੀ। ਯਾਦ ਰੱਖੋ, ਕਲਮ ਦੇ ਅੰਦਰ ਬਹੁਤ ਤਾਕਤ ਹੁੰਦੀ ਹੈ। ਜੇ ਤੁਸੀਂ ਆਪਣੇ ਗੁੱਸੇ ਨੂੰ ਲਿਖ ਦਿੰਦੇ ਹੋ, ਉਹ ਹੌਲੀ-ਹੌਲੀ ਘੱਟ ਹੋ ਜਾਂਦਾ ਹੈ। ਜੇ ਤੁਸੀਂ ਆਪਣੇ ਸੁਪਨੇ ਲਿਖ ਦਿੰਦੇ ਹੋ, ਉਹ ਹੌਲੀ-ਹੌਲੀ ਸੱਚ ਬਣਨ ਲੱਗ ਪੈਂਦੇ ਹਨ। ਤੇ ਜੇ ਤੁਸੀਂ ਆਪਣੀ ਗਲਤੀਆਂ ਲਿਖ ਕੇ ਉਹਨਾਂ ਤੋਂ ਸਿੱਖਦੇ ਹੋ ਤਾਂ ਤੁਹਾਡਾ ਭਵਿੱਖ ਚਮਕਣ ਲੱਗਦਾ ਹੈ। ਇੱਕ ਵਾਰ ਇੱਕ ਵਿਦਿਆਰਥੀ ਹਰ ਰੋਜ਼ ਆਪਣਾ ਟੀਚਾ ਲਿਖਦਾ ਸੀ ਕਿ ਮੈਨੂੰ ਇੱਕ ਵੱਡਾ ਅਧਿਆਪਕ ਬਣਨਾ ਹੈ। ਉਹ ਨਾ ਸਿਰਫ ਲਿਖਦਾ ਸੀ, ਬਲਕਿ ਹਰ ਰੋਜ਼ ਉਸ ਟੀਚੇ ਵੱਲ ਛੋਟਾ ਕਦਮ ਚੁੱਕਦਾ ਸੀ।
ਕੁਝ ਸਾਲਾਂ ਬਾਅਦ ਉਹ ਸੱਚਮੁੱਚ ਇੱਕ ਵੱਡਾ ਅਧਿਆਪਕ ਬਣ ਗਿਆ, ਜਿਸ ਨੂੰ ਹਜ਼ਾਰਾਂ ਵਿਦਿਆਰਥੀ ਯਾਦ ਕਰਦੇ ਹਨ। ਦੋਸਤੋ, ਜਦੋਂ ਤੁਸੀਂ ਆਪਣੇ ਵਿਚਾਰ ਲਿਖਦੇ ਹੋ, ਤਾਂ ਤੁਸੀਂ ਆਪਣੇ ਦਿਲ ਨੂੰ ਇੱਕ ਆਵਾਜ਼ ਦਿੰਦੇ ਹੋ। ਤੁਸੀਂ ਆਪਣੇ ਆਪ ਨਾਲ ਗੱਲਾਂ ਕਰਦੇ ਹੋ ਤੇ ਆਪਣੇ ਮਨ ਦੀਆਂ ਗੁੱਥੀਆਂ ਸੁਲਝਾਉਂਦੇ ਹੋ। ਇਹ ਨਾ ਸਿਰਫ ਤੁਹਾਨੂੰ ਚਿੰਤਾ ਤੋਂ ਮੁਕਤੀ ਦਿੰਦਾ ਹੈ, ਬਲਕਿ ਤੁਹਾਨੂੰ ਆਪਣੇ ਜੀਵਨ ਬਾਰੇ ਇੱਕ ਸਪਸ਼ਟ ਦ੍ਰਿਸ਼ਟੀ ਵੀ ਦਿੰਦਾ ਹੈ। ਅਗਲੀ ਵਾਰ ਜਦੋਂ ਤੁਸੀਂ ਚਿੰਤਤ ਹੋ ਜਾਂ ਮਨ ਭਾਰੀ ਲੱਗੇ, ਤਾਂ ਆਪਣੇ ਵਿਚਾਰਾਂ ਨੂੰ ਕਾਗਜ਼ ਤੇ ਲਿਖੋ। ਵੇਖਣਾ, ਤੁਹਾਡੇ ਦਿਲ ਦਾ ਬੋਝ ਹਲਕਾ ਹੋ ਜਾਵੇਗਾ ਤੇ ਤੁਹਾਡਾ ਦਿਮਾਗ ਨਵੀਆਂ ਸੰਭਾਵਨਾਵਾਂ ਵੱਲ ਖੁੱਲ੍ਹ ਜਾਵੇਗਾ। ਛੇਵਾਂ ਤਰੀਕਾ ਹੈ, ਖੁੱਲ੍ਹ ਕੇ ਹੱਸੋ। ਦੋਸਤੋ, ਕੀ ਤੁਸੀਂ ਜਾਣਦੇ ਹੋ ਕਿ ਇੱਕ ਹੱਸਣ ਨਾਲ ਸਾਡਾ ਦਿਮਾਗ ਹੀ ਨਹੀਂ, ਸਾਡਾ ਦਿਲ ਵੀ ਤਾਜ਼ਗੀ ਮਹਿਸੂਸ ਕਰਦਾ ਹੈ? ਹੱਸਣਾ ਸਿਰਫ ਚਿਹਰੇ ਦੀ ਹਿਲਚਲ ਨਹੀਂ, ਇਹ ਰੂਹ ਦੀ ਖੁਰਾਕ ਹੈ, ਮਨ ਦਾ ਇਲਾਜ ਹੈ ਅਤੇ ਚਿੰਤਾ ਦਾ ਸਭ ਤੋਂ ਆਸਾਨ ਤਰੀਕਾ ਹੈ। ਜਿਵੇਂ ਹੀ ਅਸੀਂ ਖੁੱਲ੍ਹ ਕੇ ਹੱਸਦੇ ਹਾਂ, ਸਾਡਾ ਬੋਝ ਹਲਕਾ ਹੋ ਜਾਂਦਾ ਹੈ। ਉਹ ਮੁਸ਼ਕਲਾਂ, ਉਹ ਤਣਾਅ ਜੋ ਦਿਨ ਭਰ ਸਾਨੂੰ ਪੀੜ ਦਿੰਦਾ ਹੈ, ਉਹ ਕੁਝ ਪਲਾਂ ਲਈ ਗਾਇਬ ਹੋ ਜਾਂਦਾ ਹੈ। ਹਾਸਾ ਸਾਨੂੰ ਯਾਦ ਦਿਵਾਉਂਦਾ ਹੈ ਕਿ ਜ਼ਿੰਦਗੀ ਸਿਰਫ ਗੰਭੀਰ ਹੋਣ ਲਈ ਨਹੀਂ, ਇਸ ਦਾ ਆਨੰਦ ਮਾਣਨ ਲਈ ਵੀ ਹੈ। ਤੁਸੀਂ ਧਿਆਨ ਕੀਤਾ ਹੋਵੇਗਾ, ਬੱਚੇ ਹਰ ਛੋਟੀ ਗੱਲ ਤੇ ਹੱਸ ਪੈਂਦੇ ਹਨ। ਉਹਨਾਂ ਦੇ ਚਿਹਰੇ ਤੇ ਇੱਕ ਚਮਕ ਹੁੰਦੀ ਹੈ, ਇੱਕ ਮਾਸੂਮ ਖੁਸ਼ੀ। ਪਰ ਜਿਵੇਂ-ਜਿਵੇਂ ਅਸੀਂ ਵੱਡੇ ਹੁੰਦੇ ਹਾਂ, ਅਸੀਂ ਹੱਸਣਾ ਘੱਟ ਕਰ ਦਿੰਦੇ ਹਾਂ। ਕਿਉਂ? ਕਿਉਂਕਿ ਅਸੀਂ ਚਿੰਤਾਵਾਂ ਨੂੰ, ਜ਼ਿੰਮੇਵਾਰੀਆਂ ਨੂੰ, ਬੇਲੋੜੇ ਤਣਾਅ ਨੂੰ ਆਪਣੇ ਉੱਪਰ ਲੱਦ ਲੈਂਦੇ ਹਾਂ। ਪਰ ਯਾਦ ਰੱਖੋ, ਹੱਸਣ ਨਾਲ ਨਾ ਸਿਰਫ ਤੁਹਾਡੀ ਆਪਣੀ ਸਿਹਤ ਸੁਧਰਦੀ ਹੈ, ਸਗੋਂ ਤੁਹਾਡੇ ਆਲੇ-ਦੁਆਲੇ ਦਾ ਮਾਹੌਲ ਵੀ ਰੋਸ਼ਨ ਹੋ ਜਾਂਦਾ ਹੈ। ਜਿਵੇਂ ਹੀ ਤੁਸੀਂ ਹੱਸਦੇ ਹੋ, ਦੂਜਿਆਂ ਦੇ ਚਿਹਰੇ ਤੇ ਵੀ ਮੁਸਕਰਾਹਟ ਖਿਲ ਜਾਂਦੀ ਹੈ। ਵਿਗਿਆਨਕ ਤੌਰ ਤੇ ਵੀ ਸਾਬਤ ਹੋ ਚੁੱਕਾ ਹੈ ਕਿ ਹੱਸਣ ਨਾਲ ਸਰੀਰ ਵਿੱਚ ਐਂਡੋਰਫਿਨ ਨਿਕਲਦੇ ਹਨ, ਜੋ ਸਾਡੀ ਖੁਸ਼ੀ ਦੇ ਹਾਰਮੋਨ ਹਨ। ਇਹ ਸਾਡੇ ਸਟ੍ਰੈਸ ਨੂੰ ਘਟਾਉਂਦੇ ਹਨ, ਖੂਨ ਦਾ ਦਬਾਅ ਕੰਟਰੋਲ ਕਰਦੇ ਹਨ ਅਤੇ ਦਿਲ ਦੀ ਸਿਹਤ ਲਈ ਵੀ ਲਾਭਕਾਰੀ ਹੁੰਦੇ ਹਨ। ਇਸ ਲਈ ਆਪਣੀ ਜ਼ਿੰਦਗੀ ਵਿੱਚ ਹੱਸਣ ਨੂੰ ਆਦਤ ਬਣਾਓ। ਰੋਜ਼ਾਨਾ ਕਦੇ ਹਲਕੀ-ਫੁਲਕੀ ਕਾਮੇਡੀ ਦੇਖ ਲਓ, ਦੋਸਤਾਂ ਨਾਲ ਹੱਸੋ ਖੇਡੋ ਜਾਂ ਕਿਸੇ ਮਜ਼ਾਕੀਆ ਯਾਦ ਨੂੰ ਯਾਦ ਕਰਕੇ ਖੁਦ ਹੀ ਹੱਸ ਪਓ। ਜ਼ਿੰਦਗੀ ਦੇ ਗੰਭੀਰ ਰਾਹ ਵਿੱਚ ਵੀ ਕੁਝ ਸਮੇਂ ਲਈ ਹੰਸੀ ਨੂੰ ਜਗ੍ਹਾ ਦਿਓ। ਇਹ ਯਾਦ ਰੱਖੋ, ਜਦੋਂ ਤੁਸੀਂ ਹੱਸਦੇ ਹੋ, ਤੁਸੀਂ ਸਿਰਫ ਆਪਣੀ ਚਿੰਤਾ ਘਟਾਉਂਦੇ ਨਹੀਂ, ਤੁਸੀਂ ਆਪਣੇ ਅੰਦਰ ਇੱਕ ਨਵੀਂ ਤਾਕਤ ਪੈਦਾ ਕਰਦੇ ਹੋ। ਹਾਸਾ ਸਾਨੂੰ ਸਿਖਾਉਂਦਾ ਹੈ ਕਿ ਹਰ ਸਥਿਤੀ ਵਿੱਚ, ਭਾਵੇਂ ਕਿੰਨੀ ਵੀ ਮੁਸ਼ਕਲ ਹੋਵੇ, ਕੋਈ ਨਾ ਕੋਈ ਚਮਕਦੀ ਕਿਰਨ ਲੁਕੀ ਹੋਈ ਹੁੰਦੀ ਹੈ। ਇਸ ਲਈ ਦੋਸਤੋ, ਅਗਲੀ ਵਾਰ ਜਦੋਂ ਜ਼ਿੰਦਗੀ ਤੁਹਾਨੂੰ ਤਣਾਅ ਦੇਵੇ, ਤਾਂ ਉਸ ਨੂੰ ਮੁਸਕਰਾ ਕੇ ਜਵਾਬ ਦਿਓ। ਖੁੱਲ੍ਹ ਕੇ ਹੱਸੋ, ਖੁਸ਼ ਰਹੋ ਅਤੇ ਆਪਣੀ ਖੁਸ਼ੀ ਨਾਲ ਦੂਜਿਆਂ ਨੂੰ ਵੀ ਖੁਸ਼ ਕਰੋ, ਕਿਉਂਕਿ ਹਾਸਾ ਸਿਰਫ ਇੱਕ ਅਹਿਸਾਸ ਨਹੀਂ, ਇਹ ਇੱਕ ਤਾਕਤ ਹੈ। ਸੱਤਵਾਂ ਤਰੀਕਾ, ਕੁਦਰਤ ਨਾਲ ਜੁੜੋ। ਦੋਸਤੋ, ਕਦੇ ਸੋਚਿਆ ਹੈ ਕਿ ਜਦੋਂ ਅਸੀਂ ਬਚਪਨ ਵਿੱਚ ਖੇਤਾਂ ਵਿੱਚ ਦੌੜਦੇ ਸੀ, ਦਰਖਤਾਂ ਦੇ ਠੰਡੇ ਸਾਏ ਹੇਠ ਬੈਠਦੇ ਸੀ ਜਾਂ ਮੀਂਹ ਦੀ ਬੂੰਦਾਂ ਨੂੰ ਆਪਣੇ ਹੱਥਾਂ ਵਿੱਚ ਫੜਦੇ ਸੀ, ਤਾਂ ਦਿਲ ਕਿਵੇਂ ਖੁਸ਼ੀ ਨਾਲ ਝੂਮ ਉੱਠਦਾ ਸੀ? ਉਹੀ ਕੁਦਰਤ ਨਾਲ ਜੁੜਨ ਦਾ ਅਸਲ ਸੁੱਖ ਹੈ।
ਜ਼ਿੰਦਗੀ ਦੀ ਦੌੜ ਭੱਜ ਵਿੱਚ ਅਸੀਂ ਕੁਦਰਤ ਤੋਂ ਬਹੁਤ ਦੂਰ ਹੋ ਗਏ ਹਾਂ। ਸਵੇਰ ਉੱਠਦੇ ਹੀ ਮੋਬਾਈਲ, ਲੈਪਟਾਪ, ਕੰਮ ਦਾ ਤਣਾਅ, ਪਰ ਦਿਲ ਦੇ ਅੰਦਰ ਇੱਕ ਖਾਲੀਪਨ ਵੱਧਦਾ ਜਾਂਦਾ ਹੈ। ਉਸ ਖਾਲੀਪਨ ਨੂੰ ਪੂਰਾ ਕਰਨ ਦਾ ਸਭ ਤੋਂ ਸੌਖਾ ਅਤੇ ਸੁੰਦਰ ਤਰੀਕਾ ਹੈ ਕੁਦਰਤ ਨਾਲ ਜੁੜਨਾ। ਕੁਦਰਤ ਸਾਨੂੰ ਚੁੱਪਚਾਪ ਸਬਕ ਦਿੰਦੀ ਹੈ। ਸੂਰਜ ਚੜ੍ਹਦਾ ਹੈ ਤਾਂ ਦੱਸਦਾ ਹੈ ਕਿ ਹਰ ਅੰਧੇਰੇ ਤੋਂ ਬਾਅਦ ਚਾਨਣ ਜ਼ਰੂਰ ਆਉਂਦਾ ਹੈ। ਚੰਦ ਦੀ ਠੰਡੀ ਰੌਸ਼ਨੀ ਸਿਖਾਉਂਦੀ ਹੈ ਕਿ ਸ਼ਾਂਤੀ ਵਿੱਚ ਵੀ ਖੂਬਸੂਰਤੀ ਹੈ। ਪੰਛੀਆਂ ਦੀ ਚਹਿਕ ਸਾਨੂੰ ਯਾਦ ਦਿਵਾਉਂਦੀ ਹੈ ਕਿ ਸਵੇਰ ਦਾ ਹਰ ਪਲ ਨਵੀਂ ਸ਼ੁਰੂਆਤ ਹੈ। ਜਦੋਂ ਅਸੀਂ ਹਰੇ ਭਰੇ ਦਰਖਤਾਂ ਹੇਠ ਬੈਠਦੇ ਹਾਂ, ਠੰਡੀ ਹਵਾ ਚਿਹਰੇ ਨੂੰ ਛੂਹਦੀ ਹੈ, ਤਾਂ ਅੰਦਰ ਦਾ ਤਣਾਅ ਹੌਲੀ-ਹੌਲੀ ਗਾਇਬ ਹੋਣਾ ਸ਼ੁਰੂ ਹੋ ਜਾਂਦਾ ਹੈ। ਦਿਲ ਨੂੰ ਇੱਕ ਅਣਜਾਣੀ ਸ਼ਾਂਤੀ ਘੇਰ ਲੈਂਦੀ ਹੈ। ਵਿਗਿਆਨ ਵੀ ਕਹਿੰਦਾ ਹੈ ਕਿ ਕੁਦਰਤ ਨਾਲ ਸਮਾਂ ਬਿਤਾਉਣ ਨਾਲ ਤਣਾਅ ਘਟਦਾ ਹੈ, ਮਨ ਦਾ ਮੂਡ ਬਿਹਤਰ ਹੁੰਦਾ ਹੈ ਅਤੇ ਰਚਨਾਤਮਕਤਾ ਵੱਧਦੀ ਹੈ। ਜਿਹੜੇ ਲੋਕ ਰੋਜ਼ ਕੁਝ ਸਮਾਂ ਪਾਰਕ ਵਿੱਚ ਘੁੰਮਦੇ ਹਨ ਜਾਂ ਖੇਤਾਂ ਵਿੱਚ ਸੈਰ ਕਰਦੇ ਹਨ, ਉਹਨਾਂ ਦੀ ਸੋਚ ਸਕਾਰਾਤਮਕ ਰਹਿੰਦੀ ਹੈ। ਦੋਸਤੋ, ਜ਼ਿੰਦਗੀ ਕਿੰਨੀ ਵੀ ਵਿਅਸਤ ਕਿਉਂ ਨਾ ਹੋਵੇ, ਹਰ ਰੋਜ਼ ਘੱਟੋ-ਘੱਟ ਪੰਦਰਾਂ ਵੀਹ ਮਿੰਟ ਕੁਦਰਤ ਨਾਲ ਜ਼ਰੂਰ ਬਿਤਾਓ। ਸਵੇਰੇ ਸੂਰਜ ਦੀ ਪਹਿਲੀ ਰੌਸ਼ਨੀ ਨੂੰ ਮਹਿਸੂਸ ਕਰੋ, ਪੰਛੀਆਂ ਦੀ ਆਵਾਜ਼ ਸੁਣੋ ਜਾਂ ਸ਼ਾਮ ਨੂੰ ਆਸਮਾਨ ਦੇ ਰੰਗਾਂ ਨੂੰ ਵੇਖੋ। ਤੁਸੀਂ ਵੇਖੋਗੇ ਕਿ ਮਨ ਕਿੰਨਾ ਹਲਕਾ ਮਹਿਸੂਸ ਕਰੇਗਾ। ਕੁਦਰਤ ਨਾਲ ਜੁੜਨਾ ਸਿਰਫ ਮਨੋਰੰਜਨ ਨਹੀਂ, ਇਹ ਰੂਹ ਦੀ ਖੁਰਾਕ ਹੈ। ਜਦੋਂ ਤੁਸੀਂ ਹਰੇ ਘਾਹ ਤੇ ਨੰਗੇ ਪੈਰ ਚੱਲਦੇ ਹੋ, ਜਦੋਂ ਮੀਂਹ ਦੀਆਂ ਬੂੰਦਾਂ ਆਪਣੇ ਚਿਹਰੇ ਤੇ ਲੈਂਦੇ ਹੋ, ਜਦੋਂ ਠੰਡੀ ਹਵਾ ਤੁਹਾਨੂੰ ਛੂਹਦੀ ਹੈ, ਤਾਂ ਅੰਦਰੋਂ ਇੱਕ ਅਜਿਹਾ ਸੰਦੇਸ਼ ਆਉਂਦਾ ਹੈ, ਤੂੰ ਇਕੱਲਾ ਨਹੀਂ, ਕੁਦਰਤ ਹਮੇਸ਼ਾ ਤੇਰੇ ਨਾਲ ਹੈ। ਇਸ ਲਈ ਜੇ ਤੁਸੀਂ ਆਪਣੀ ਚਿੰਤਾ ਨੂੰ ਘਟਾਉਣਾ ਚਾਹੁੰਦੇ ਹੋ, ਦਿਲ ਦਿਮਾਗ ਨੂੰ ਸ਼ਾਂਤੀ ਦੇਣਾ ਚਾਹੁੰਦੇ ਹੋ, ਤਾਂ ਕੁਦਰਤ ਨਾਲ ਜੁੜੋ, ਕਿਉਂਕਿ ਕੁਦਰਤ ਹੀ ਉਹ ਸਾਥੀ ਹੈ ਜੋ ਕਦੇ ਧੋਖਾ ਨਹੀਂ ਦਿੰਦੀ। ਯਾਦ ਰੱਖੋ, ਕੁਦਰਤ ਨਾਲ ਬਿਤਾਇਆ ਹਰ ਪਲ ਦਿਲ ਨੂੰ ਖੁਸ਼ੀ ਅਤੇ ਜ਼ਿੰਦਗੀ ਨੂੰ ਤਾਜ਼ਗੀ ਦੇ ਜਾਂਦਾ ਹੈ। ਦੋਸਤੋ, ਜ਼ਿੰਦਗੀ ਵਿੱਚ ਚਿੰਤਾ ਆਉਂਦੀ ਹੈ, ਕੋਈ ਵੀ ਇਸ ਤੋਂ ਬਚ ਨਹੀਂ ਸਕਦਾ, ਪਰ ਹਰੇਕ ਚਿੰਤਾ ਨੂੰ ਆਪਣੇ ਉੱਪਰ ਹਾਵੀ ਕਰਨਾ ਇਹ ਸਾਡੀ ਸਭ ਤੋਂ ਵੱਡੀ ਗਲਤੀ ਹੁੰਦੀ ਹੈ। ਯਾਦ ਰੱਖੋ, ਚਿੰਤਾ ਨੂੰ ਖਤਮ ਕਰਨ ਦਾ ਸਭ ਤੋਂ ਵੱਡਾ ਹਥਿਆਰ ਹੈ ਤੁਹਾਡਾ ਸੋਚਣ ਦਾ ਢੰਗ। ਜੇ ਤੁਸੀਂ ਚਾਹੋ ਤਾਂ ਆਪਣੀ ਜ਼ਿੰਦਗੀ ਨੂੰ ਹਲਕਾ, ਖੁਸ਼ਹਾਲ ਅਤੇ ਸ਼ਾਂਤ ਬਣਾ ਸਕਦੇ ਹੋ। ਤਾਂ ਦੋਸਤੋ, ਅੱਜ ਤੋਂ ਹੀ ਸ਼ੁਰੂ ਕਰੋ, ਆਪਣੇ ਮਨ ਨੂੰ ਆਜ਼ਾਦ ਕਰੋ ਤੇ ਆਪਣੀ ਰੂਹ ਨੂੰ ਸ਼ਾਂਤੀ ਦਾ ਤੋਹਫ਼ਾ ਦਿਓ।